ਦੀ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਕਾਰੇ ਦਾ ਜਵਾਬ ਜਕਾਰੇ ਨਾਲ ਦਿਓ ਜੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਅੱਜ ਇਸ ਬਹੁਤ ਵੱਡੇ ਮੰਚ ਦੇ ਉੱਤੇ ਨਾ ਸਿਰਫ ਇਕੱਲੇ Punjab ਦੀਆਂ ਬਲਕਿ ਸਾਡੇ ਦੇਸ਼ ਦੀਆਂ, ਵਿਦੇਸ਼ਾਂ ਤੋਂ ਚੱਲ ਕੇ ਆਈਆਂ ਸਾਰੀਆਂ ਸੰਗਤਾਂ, ਐਡੀ ਵੱਡੀ ਗਿਣਤੀ ਦੇ ਵਿੱਚ ਇਕੱਠ, ਔਰ ਸਟੇਜ ਤੇ ਖੱਬੇ ਪਾਸੇ ਵਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਸਾਰਾ ਸੰਤ ਸਮਾਜ, ਸਾਡੇ ਸਾਧੂ ਮਹਾਂਪੁਰਖ, ਜਿਨ੍ਹਾਂ ਨੇ ਆਪਣੀ ਕਦਮਬੋਸੀ ਦੇ ਨਾਲ ਪਿਛਲੇ ਕਈ ਦਿਨਾਂ ਤੋਂ ਇਸ ਧਰਤੀ ਦੇ ਉੱਤੇ, ਇਸ ਪਵਿੱਤਰ ਧਰਤੀ ਦੇ ਉੱਤੇ ਸੰਗਤਾਂ ਨੂੰ ਆਪਣੇ ਵਿਚਾਰਾਂ ਦੇ ਨਾਲ, ਕੀਰਤਨ ਦੇ ਨਾਲ ਨਦਰੋ ਨਿਹਾਲ ਕੀਤਾ। ਸੱਜੇ ਪਾਸੇ ਮੰਚ ਤੇ ਵਿਰਾਜਮਾਨ Punjab ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਆਪਣੇ ਪਰਿਵਾਰਾਂ ਸਮੇਤ ਹਾਜ਼ਰੀ ਭਰ ਰਹੇ ਨੇ, ਔਰ ਸਮੂਹ Punjab ਦੀ ਕੈਬਨਿਟ, ਐਮ ਐਲ ਏ ਸਾਹਿਬਾਨ ਸੇਵਾਦਾਰ ਬਣ ਕੇ ਅੱਜ ਸਾਰੇ ਜਣੇ ਹਾਜ਼ਰੀ ਭਰ ਰਹੇ ਨੇ। ਜੋ ਪੱਚੀ ਅਕਤੂਬਰ ਤੋਂ ਇਹ ਸਿਲਸਿਲਾ ਰਾਜ ਪੱਧਰੀ ਸਮਾਗਮ ਦਾ ਸ਼ੁਰੂ ਹੋਇਆ, ਜੋ ਅੱਜ ਪੱਚੀ ਨਵੰਬਰ ਵਾਲੇ ਦਿਨ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ। ਲਗਭਗ ਲਗਭਗ ਇੱਕ ਮਹੀਨਾ Punjab ਦੇ ਸੈਰ ਸਪਾਟਾ ਤੇ ਸੱਭਿਆਚਾਰ ਵਿਭਾਗ ਨੇ ਬਤੌਰ ਨੋਡਲ ਇਹਦੀ ਅਥਾਰਟੀ ਹੋਣ ਦੇ ਨਾਤੇ ਸਾਰਾ ਪ੍ਰੋਗਰਾਮ ਜੋ ਉਲੀਕਿਆ, ਇਹਦਾ ਸ਼੍ਰੈ, ਇਹਦੀ ਸਾਰੀ ਕਿਰਪਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਜਾਂਦੀ ਹੈ, ਕਿਉਂਕਿ ਉਹਨਾਂ ਦੀ ਅਪਾਰ ਕਿਰਪਾ ਤੋਂ ਬਿਨਾਂ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਅਪਾਰ ਕਿਰਪਾ ਤੋਂ ਬਿਨਾਂ ਇਹ ਸੰਭਵ ਨਹੀਂ ਸੀ ਹੋ ਸਕਦਾ। ਸੋ ਉਹਨਾਂ ਨੇ ਕਿਰਪਾ ਕੀਤੀ ਸਾਡੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਤੇ, ਔਰ ਲਗਭਗ ਲਗਭਗ ਛੇ ਮਹੀਨੇ ਤੋਂ ਪਹਿਲਾਂ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਸਾਰਿਆਂ ਨੂੰ ਇਕੱਤਰਿਤ ਕੀਤਾ ਔਰ ਸਾਨੂੰ ਕਿਹਾ ਕਿ ਆਪਾਂ ਬਹੁਤ ਸਦੀਆਂ ਬਾਅਦ ਕਿਤੇ ਆਹੀ ਜਾਂ ਇੱਕ ਸਮਾਂ, ਇੱਕ ਸਬੱਬ ਮਿਲਦਾ ਹੈ ਕਿ ਜੀਵਨ ਦੇ ਵਿੱਚ ਐਸਾ ਇੱਕ ਸਮਾਂ ਆਵੇ ਕਿ ਆਪਾਂ ਆਪਣੇ ਗੁਰੂ ਮਹਾਰਾਜ ਦੇ ਪ੍ਰਤੀ, ਅਸੀਂ ਇਸ ਪਵਿੱਤਰ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਦੇ ਪ੍ਰਤੀ ਕੁਝ ਕਰ ਸਕੀਏ। ਸੋ ਅਸੀਂ ਪੁੱਛਿਆ ਵੀ ਦੱਸੋ ਕੀ ਆਦੇਸ਼ ਨੇ?
ਤੋ ਮੁੱਖ ਮੰਤਰੀ ਸਾਹਿਬ ਦਾ ਕਹਿਣਾ ਸੀ ਕਿ ਆਪਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜੋ ਸਾਢੇ ਤਿੰਨ ਸੌ ਸਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਜੋ ਸ਼ਹਾਦਤ ਦਾ ਦਿਹਾੜਾ ਆ ਰਿਹਾ, ਵੀ ਇਹਨੂੰ ਆਪਾਂ ਸ਼ਤਾਬਦੀ ਦੇ ਰੂਪ 'ਚ ਬੜੇ ਵੱਡੇ ਪੱਧਰ ਤੇ ਮਨਾਉਣਾ ਹੈ, ਤਾਂ ਜੋ ਗੁਰੂ ਸਾਹਿਬ ਦੀ ਜੋ ਸ਼ਹਾਦਤ ਹੋਈ ਹੈ, ਗੁਰੂ ਸਾਹਿਬ ਨੇ ਤਿਲਕ ਤੇ ਜਨੇਊ ਦੀ ਰੱਖਿਆ ਦੇ ਲਈ, ਸਾਡੀ ਧਾਰਮਿਕ ਆਜ਼ਾਦੀ ਦੇ ਲਈ, ਸਾਡੀ ਡੈਮੋਕ੍ਰੈਟਿਕ ਰਾਈਟਸ ਦੇ ਲਈ ਜੋ ਐਡੀ ਵੱਡੀ ਆਜ਼ਾਦੀ ਦੇ ਲਈ ਜੋ ਕੁਰਬਾਨੀ ਕੀਤੀ ਹੈ, ਜੋ ਸ਼ਹਾਦਤ ਦਿੱਤੀ ਹੈ, ਇਹਦੀ ਗੂੰਜ ਵੈਸੇ ਤਾਂ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੈਗੀ ਹੈ, ਪਰ ਆਪਾਂ ਇਸ ਚੀਜ਼ ਨੂੰ ਬੱਚਿਆਂ ਤੱਕ, ਸਾਡੀ ਆਉਣ ਵਾਲੀ ਜਨਰੇਸ਼ਨ ਤੱਕ, ਸਾਡੇ ਛੋਟੇ-ਛੋਟੇ ਬੱਚਿਆਂ ਤੱਕ ਇਹਨੂੰ ਪਹੁੰਚਾਉਣ ਦਾ ਯਤਨ ਕਰਨਾ ਹੈ। ਕਿਉਂਕਿ ਪਦਾਰਥਵਾਦੀ ਸਮਾਜ ਦੇ ਵਿੱਚ, ਮਟੀਰੀਅਲਿਸਟਿਕ ਵਰਲਡ ਦੇ ਵਿੱਚ ਜਿਹੜੇ ਸਾਡੇ ਆਉਣ ਵਾਲੀ ਜਨਰੇਸ਼ਨ, ਸਾਡੇ ਬੱਚੇ ਨੇ, ਉਹ ਸੋਸ਼ਲ ਮੀਡੀਆ ਦੇ ਨਾਲ, ਮੋਬਾਈਲ ਦੇ ਨਾਲ ਜੁੜੇ ਹੋਣ ਕਰਕੇ ਸ਼ਾਇਦ ਕਿਤੇ ਨਾ ਕਿਤੇ ਆਪਣੇ ਸੱਭਿਆਚਾਰ ਤੋਂ ਜਾਂ ਕਿਤੇ ਨਾ ਕਿਤੇ ਆਪਣੇ ਵਿਰਸੇ ਵਿਰਾਸਤ ਤੋਂ ਸੱਖਣੇ ਹੋ ਰਹੇ ਜਾ ਰਹੇ ਸੀ। ਸੋ ਮੁੱਖ ਮੰਤਰੀ ਸਾਹਿਬ ਨੇ ਇਹ ਬੜਾ ਵੱਡਾ ਇੱਕ ਇਤਿਹਾਸਿਕ ਫੈਸਲਾ ਲੈਂਦੇ ਹੋਏ ਆਦੇਸ਼ ਜਾਰੀ ਕੀਤੇ, ਗਰੁੱਪ ਆਫ ਮਿਨਿਸਟਰਸ ਦੀ ਇੱਕ ਕਮੇਟੀ ਬਣਾਈ, ਜਿਹਦੇ ਵਿੱਚ ਬਤੌਰ ਸਾਨੂੰ ਸਾਰਿਆਂ ਨੂੰ ਜ਼ਿੰਮੇਵਾਰੀ ਲਗਾਈ ਕਿ ਇਸ ਦੀ ਸਾਰੀ ਤਿਆਰੀ ਕਰੋ ਔਰ ਇਸ ਤਿਆਰੀ ਦੇ ਵਿੱਚ ਤੁਹਾਨੂੰ ਕਿਸੇ ਵੀ ਕਿਸਮ ਦੀ ਜ਼ਰੂਰਤ ਹੈ, ਮੈਂ ਅੱਧੀ ਰਾਤ ਨੂੰ ਵੀ ਤੁਹਾਡੇ ਲਈ ਇਸ ਕੰਮ ਦੇ ਲਈ ਬਿਲਕੁਲ ਹਾਜ਼ਰ ਹਾਂ। ਔਰ ਉਸੇ ਦੇ ਚੱਲਦੇ ਇੱਕ ਇੱਕ ਚੀਜ਼ ਅਸੀਂ ਸਾਡਾ ਜੋ ਅਸੀਂ ਰਿਲੀਜੀਅਸ ਪੈਨਲ ਤਿਆਰ ਕੀਤਾ, ਜਿਹਦੇ ਵਿੱਚ ਸੰਤ ਮਹਾਂਪੁਰਖ ਔਰ ਜਿਹਦੇ ਵਿੱਚ ਸਿੱਖ ਹਿਸਟੋਰੀਅਨ ਵਿਦਵਾਨ ਤੇ ਨਾਲ ਸਾਡੇ ਅਸੀਂ ਇਹ ਸਾਰਿਆਂ ਦੀ ਇੱਕ ਇੱਕ ਪੈਨਲ ਬਣਾ ਕੇ ਵੀ ਕਿਤੇ ਮਰਿਆਦਾ 'ਚ ਸਾਡੇ ਤੋਂ ਕੋਈ ਕਮੀ ਨਾ ਰਹਿ ਜਾਵੇ, ਕਿਉਂਕਿ ਅਸੀਂ ਅਸੀਂ ਤਾਂ ਸੇਵਾਦਾਰ ਬਣ ਕੇ ਕੰਮ ਕਰ ਰਹੇ ਹਾਂ, ਅਸੀਂ ਤਾਂ ਪਿੱਛੇ ਰਹਿ ਕੇ ਕੰਮ ਕਰ ਰਹੇ ਹਾਂ। ਅੱਗੇ ਅਸੀਂ ਕੋਸ਼ਿਸ਼ ਕੀਤੀ, ਪੂਰਾ ਜ਼ੋਰ ਲਗਾਇਆ ਕਿ ਅਸੀਂ ਸੰਤ ਸਮਾਜ ਦੇ ਜੋ ਸਾਨੂੰ ਦਿੱਤੇ ਹੋਏ ਦਿਸ਼ਾ ਨਿਰਦੇਸ਼ ਹੋਣ, ਅਸੀਂ ਉਹਦੇ ਤਹਿਤ ਇਹ ਸਾਰਾ ਪ੍ਰੋਗਰਾਮ ਕਰ ਸਕੀਏ। ਸੋ ਅਸੀਂ ਇੱਕ ਇੱਕ ਚੀਜ਼ ਆਪਣੇ ਵੱਲੋਂ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਕਿਤੇ ਕੁਤਾਹੀ ਨਾ ਹੋ ਸਕੇ, ਕਿਤੇ ਕੋਈ ਗਲਤੀ ਨਾ ਹੋ ਸਕੇ। ਅਸੀਂ ਆਪਣੇ ਰਿਲੀਜੀਅਸ ਪੈਨਲ ਤੋਂ ਅਪਰੂਵ ਕਰਵਾ ਕੇ ਕੱਲੀ ਕੱਲੀ ਚੀਜ਼ ਨੂੰ ਇੱਕ ਇੱਕ ਕਦਮ ਅਸੀਂ ਬੋਚ ਬੋਚ ਕੇ ਅੱਗੇ ਧਰਦੇ ਵਧਦੇ ਜਾ ਰਹੇ ਸੀ ਔਰ ਅੱਜ ਅਸੀਂ ਪੱਚੀਵੇਂ ਅੱਜ ਤਰੀਕ ਦੇ ਵਿੱਚ ਉਰੇ ਪਹੁੰਚੇ ਹੋਏ ਹਾਂ। ਔਰ ਮੈਂ ਇਹਦੇ ਵਿੱਚ ਇੱਕ ਗੱਲ ਹੋਰ ਵੀ ਸ਼ਾਮਲ ਕਰਨੀ ਚਾਹੂੰਗਾ। ਜਿਸ ਵਕਤ ਇਹ ਗੱਲ ਚੱਲੀ ਸੀ ਕਿ ਇਸ ਰਾਜ ਪੱਧਰੀ ਸਮਾਗਮਾਂ ਦੇ ਉੱਤੇ ਕਿੰਨਾ ਕੁ ਖਰਚਾ ਆਉਣਾ ਚਾਹੀਦਾ, ਤਾਂ ਅਸੀਂ ਇੱਕ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪਾਸ ਅਸੀਂ ਇਹ ਗੱਲ ਲੈ ਕੇ ਗਏ ਕਿ ਮੁੱਖ ਮੰਤਰੀ ਸਾਹਿਬ, ਸਾਨੂੰ ਦੱਸੋ ਵੀ ਆਪਾਂ ਕਿੰਨਾ ਬਜਟ ਰੱਖੀਏ ਤਾਂ ਜੋ ਆਪਾਂ ਰਾਜ ਪੱਧਰੀ ਸਮਾਗਮ ਕਰ ਸਕੀਏ। ਤਾਂ ਮੈਨੂੰ ਇਹ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਹੈ ਕਿ ਉਹਨਾਂ ਨੇ ਇਹ ਗੱਲ ਕਹੀ ਕਿ ਜਿਸ ਸਾਹਿਬ ਨੇ ਸਾਨੂੰ ਐਡੀਆਂ ਵਡਿਆਈਆਂ ਦੇਤੀਆਂ ਹੋਣ, ਜਿਸ ਸਾਹਿਬ ਨੇ ਸਾਨੂੰ ਇਸ ਖਿੱਤੇ Punjab ਦੀ ਸੇਵਾ ਕਰਨ ਦਾ ਐਡਾ ਵੱਡਾ ਮੌਕਾ ਦੇ ਦਿੱਤਾ ਹੋਵੇ, ਤੇ ਜਿਸ ਸਾਹਿਬ ਦੀ ਬਦੌਲਤ ਸਾਡੇ ਸਾਹ ਚੱਲਦੇ ਹੋਣ, ਤਾਂ ਉਸ ਸਾਹਿਬ ਦੇ ਲਈ ਵੀ ਕੋਈ ਬਜਟ ਹੋ ਸਕਦਾ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਖੁੱਲ੍ਹਾ ਬਜਟ, ਜਿੰਨਾ ਬਜਟ ਤੁਹਾਨੂੰ ਚਾਹੀਦਾ ਓਨਾ ਬਜਟ ਰੱਖੋ, ਕੋਈ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਕਿਸੇ ਕਿਸਮ ਦੀ ਦਿੱਕਤ ਨਹੀਂ ਹੋਣੀ ਚਾਹੀਦੀ। ਸੋ ਅਸੀਂ ਉਸੇ ਦਿਨ ਤੋਂ ਦਿਸ਼ਾ ਨਿਰਦੇਸ਼ ਲੈ ਕੇ ਜੋ Punjab ਦਾ ਸੱਭਿਆਚਾਰ ਤੇ ਸੈਰ ਸਪਾਟਾ ਵਿਭਾਗ ਆਪਣੀ ਜੋ ਬੈਸਟ ਆਫ the performance ਕਰ ਸਕਦਾ ਸੀ, ਅਸੀਂ ਉਹ ਕਰਨ ਦੀ ਕੋਸ਼ਿਸ਼ ਕਰਦੇ ਹੋਏ ਇਹ ਰਾਜ ਪੱਧਰੀ ਸਮਾਗਮ ਉਲੀਕੇ ਕਰਵਾਏ। ਔਰ ਇੱਕ ਗੱਲ ਮੈਂ ਉਹ ਜ਼ਰੂਰ ਕਹਿਣੀ ਚਾਹੂੰਗਾ, ਲੱਖ ਅਸੀਂ ਕੋਸ਼ਿਸ਼ ਕੀਤੀ ਹੋਵੇ, ਕਿਤੇ ਨਾ ਕਿਤੇ ਨਿਮਾਣੇ ਸਿੱਖ ਹੈ, ਗੁਰੂ ਪੰਥ ਦੇ ਦਾਸ ਹੈ, ਕੋਈ ਨਾ ਕੋਈ ਗਲਤੀਆਂ ਰਹਿ ਜਾਂਦੀਆਂ ਨੇ। ਹੋ ਸਕਦਾ ਕਿਤੇ ਕੋਈ ਜਾਣੇ ਅਣਜਾਣੇ ਦੇ ਵਿੱਚ ਕੋਈ ਗਲਤੀ ਰਹਿ ਗਈ ਹੋਵੇ। ਸੰਗਤ ਗੁਰੂ ਦਾ ਰੂਪ ਹੈ, ਮਹਾਰਾਜ ਨੇ ਸੰਗਤ ਨੂੰ ਦੁਨੀਆ ਦਾ ਸਭ ਤੋਂ ਵੱਡਾ ਰੁਤਬਾ ਦਿੱਤਾ। ਸੋ ਮਹਾਰਾਜ ਦੇ ਸੰਗਤ ਤੋਂ ਅਸੀਂ ਇਸ ਗੱਲ ਦੀ ਸਿਰ ਝੁਕਾ ਕੇ ਮਾਫੀ ਮੰਗਦੇ ਹਾਂ ਜੇ ਪੂਰੇ ਪੂਰੇ ਸਮਾਗਮਾਂ ਦੇ ਵਿੱਚ ਕਿਤੇ ਵੀ ਸਾਡੇ ਤੋਂ, ਸਾਡੀ ਸਮੂਹ ਟੀਮ ਤੋਂ ਲੇਸ਼ ਮਾਤਰ ਵੀ ਕਿਤੇ ਕੋਈ ਗਲਤੀ ਰਹਿ ਗਈ ਹੋਵੇ, ਕੋਈ ਕਿਸੇ ਕਿਸਮ ਦੀ ਕਮੀ ਰਹਿ ਗਈ ਹੋਵੇ, ਅਸੀਂ ਸਿਰ ਝੁਕਾ ਕੇ ਤੁਹਾਡੇ ਤੋਂ ਇਸ ਗੱਲ ਦੀ ਖਿਮਾ ਮੰਗਦੇ ਹਾਂ। ਔਰ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਨਾ ਚਾਹੂੰਗਾ Punjab ਦੇ ਸਾਰੇ ਸਾਧੂ ਸੰਤ ਮਹਾਂਪੁਰਖਾਂ ਦਾ, ਜਿਨ੍ਹਾਂ ਨੇ ਆਪਣੀ ਅਪਾਰ ਕਿਰਪਾ ਕੀਤੀ ਔਰ ਇਸ ਸਟੇਜ ਤੋਂ ਬੈਠ ਕੇ ਆਪਣੀ ਇਸ ਤਰ੍ਹਾਂ ਦੀ ਜਿਹੜੀ ਸਾਡੀ ਖੁਸ਼ਬੂ ਸੀ, ਮਹਾਰਾਜ ਦੀ ਬਾਣੀ ਦੀ ਖੁਸ਼ਬੂ ਸੀ, ਉਹ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਈ। ਮਹਾਰਾਜ ਦੇ ਬਚਨ ਨੇ, ਗੁਰ ਕਿਰਪਾ ਜਹ ਨਰ ਕੋ ਕੀਨੀ, ਤੈ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਇਹ ਜਿਹੜਾ ਜੀਵਨ ਹੈ, ਇਹ ਜੀਵਨ ਜੀਵਨ ਦੇ ਵਿੱਚ ਇਹ ਅਸਲ ਦੇ ਵਿੱਚ ਜੋ ਮਨੋਰਥ ਹੈ, ਇਹ ਪਾਣੀ ਦੇ ਵਿੱਚ ਜਿਵੇਂ ਪਾਣੀ ਰਲ ਜਾਂਦਾ ਹੈ, ਐਵੇਂ ਜੋਤ ਦੇ ਵਿੱਚ ਜੋਤ ਰਲ ਜਾਣਾ ਇਸ ਜੀਵਨ ਦਾ ਅਸਲੀ ਮਨੋਰਥ ਹੈ। ਸੋ ਇੱਕ ਵਾਰ ਤੋਂ ਫੇਰ ਜਿੱਥੇ ਮੈਂ ਆਪਣੇ ਵੱਲੋਂ ਬਤੌਰ ਸੈਰ ਸਪਾਟਾ ਤੇ ਸੱਭਿਆਚਾਰਕ ਵਿਭਾਗ ਦੇ ਮੰਤਰੀ ਹੋਣ ਦੇ ਨਾਤੇ ਜੋ ਇਹ ਸੇਵਾ ਮਿਲੀ ਹੈ, ਮੈਂ ਆਪ ਸਭ ਦਾ ਧੰਨਵਾਦ ਕਰਦਾ। ਮੈਂ ਸਾਧੂ ਸਮਾਜ, ਸੰਤ ਸਮਾਜ ਦਾ ਧੰਨਵਾਦ ਕਰਦਾ। ਸਭ ਤੋਂ ਵੱਡਾ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਨ੍ਹਾਂ ਦੀ ਨਿੱਘੀ ਹਜ਼ੂਰੀ ਦੇ ਵਿੱਚ ਅਸੀਂ ਸਾਰੇ ਜਣੇ ਬੈਠੇ ਹਾਂ। ਔਰ ਵਿਸ਼ੇਸ਼ ਧੰਨਵਾਦ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ। ਪਿਛਲੇ ਤਿੰਨ ਦਿਨ ਤੋਂ ਵੱਧ ਸਮਾਂ ਹੋ ਗਿਆ ਆਪਣੇ ਪਰਿਵਾਰ ਸਮੇਤ ਸਾਡੇ ਦੋਨੋਂ ਨੈਸ਼ਨਲ ਲੀਡਰ ਸਾਡੇ ਆਪਣੇ ਪਰਿਵਾਰਾਂ ਦੇ ਸਮੇਤ ਗੁਰੂ ਪੰਥ ਦੇ ਦਾਸ ਬਣ ਕੇ, ਨਿਮਾਣੇ ਬਣ ਕੇ ਇਸ ਸਮਾਗਮਾਂ ਦੇ ਵਿੱਚ ਹਿੱਸਾ ਲੈ ਰਹੇ ਹੈ। ਕੁਝ ਬੋਲਦੇ ਹੋਏ ਵੱਧ ਘੱਟ ਲਫ਼ਜ਼ ਬੋਲੇ ਹੋਣ, ਖਿਮਾ ਦੇ ਜਾਚਕ ਹੈ। ਆਓ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ। ਸ੍ਰੀ ਅਕਾਲ। ਨਿਮਾਣਿਆਂ ਦੇ ਮਾਣ ਗੁਰੂ, ਗੁਰੂ ਨਿਤਾਣਿਆਂ ਦੇ ਤਾਣ, ਗੁਰੂ ਨਿਓਟਿਆਂ ਦੀ ਓਟ, ਗੁਰੂ ਨਿਆਸਰਿਆਂ ਦੇ ਆਸਰੇ, ਗੁਰੂ ਨਿਗੱਤਿਆਂ ਦੇ ਗਤ, ਗੁਰੂ ਨਿਪੱਤਿਆਂ ਦੇ ਪਤ, ਤਖਤ ਚਵਰ ਛੱਤਰ ਦੇ ਮਾਲਕ, ਜਾਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਮਹਾਰਾਜ ਦੀ ਨਿੱਘੀ ਹਜ਼ੂਰੀ ਦੇ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਆਓ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਕਾਰੇ ਦਾ ਜਵਾਬ ਜਕਾਰੇ ਨਾਲ ਦਿਓ ਜੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਅੱਜ ਇਸ ਬਹੁਤ ਵੱਡੇ ਮੰਚ ਦੇ ਉੱਤੇ ਨਾ ਸਿਰਫ ਇਕੱਲੇ Punjab ਦੀਆਂ ਬਲਕਿ ਸਾਡੇ ਦੇਸ਼ ਦੀਆਂ, ਵਿਦੇਸ਼ਾਂ ਤੋਂ ਚੱਲ ਕੇ ਆਈਆਂ ਸਾਰੀਆਂ ਸੰਗਤਾਂ, ਐਡੀ ਵੱਡੀ ਗਿਣਤੀ ਦੇ ਵਿੱਚ ਇਕੱਠ, ਔਰ ਸਟੇਜ ਤੇ ਖੱਬੇ ਪਾਸੇ ਵਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਸਾਰਾ ਸੰਤ ਸਮਾਜ, ਸਾਡੇ ਸਾਧੂ ਮਹਾਂਪੁਰਖ, ਜਿਨ੍ਹਾਂ ਨੇ ਆਪਣੀ ਕਦਮਬੋਸੀ ਦੇ ਨਾਲ ਪਿਛਲੇ ਕਈ ਦਿਨਾਂ ਤੋਂ ਇਸ ਧਰਤੀ ਦੇ ਉੱਤੇ, ਇਸ ਪਵਿੱਤਰ ਧਰਤੀ ਦੇ ਉੱਤੇ ਸੰਗਤਾਂ ਨੂੰ ਆਪਣੇ ਵਿਚਾਰਾਂ ਦੇ ਨਾਲ, ਕੀਰਤਨ ਦੇ ਨਾਲ ਨਦਰੋ ਨਿਹਾਲ ਕੀਤਾ। ਸੱਜੇ ਪਾਸੇ ਮੰਚ ਤੇ ਵਿਰਾਜਮਾਨ Punjab ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਆਪਣੇ ਪਰਿਵਾਰਾਂ ਸਮੇਤ ਹਾਜ਼ਰੀ ਭਰ ਰਹੇ ਨੇ, ਔਰ ਸਮੂਹ Punjab ਦੀ ਕੈਬਨਿਟ, ਐਮ ਐਲ ਏ ਸਾਹਿਬਾਨ ਸੇਵਾਦਾਰ ਬਣ ਕੇ ਅੱਜ ਸਾਰੇ ਜਣੇ ਹਾਜ਼ਰੀ ਭਰ ਰਹੇ ਨੇ। ਜੋ ਪੱਚੀ ਅਕਤੂਬਰ ਤੋਂ ਇਹ ਸਿਲਸਿਲਾ ਰਾਜ ਪੱਧਰੀ ਸਮਾਗਮ ਦਾ ਸ਼ੁਰੂ ਹੋਇਆ, ਜੋ ਅੱਜ ਪੱਚੀ ਨਵੰਬਰ ਵਾਲੇ ਦਿਨ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ। ਲਗਭਗ ਲਗਭਗ ਇੱਕ ਮਹੀਨਾ Punjab ਦੇ ਸੈਰ ਸਪਾਟਾ ਤੇ ਸੱਭਿਆਚਾਰ ਵਿਭਾਗ ਨੇ ਬਤੌਰ ਨੋਡਲ ਇਹਦੀ ਅਥਾਰਟੀ ਹੋਣ ਦੇ ਨਾਤੇ ਸਾਰਾ ਪ੍ਰੋਗਰਾਮ ਜੋ ਉਲੀਕਿਆ, ਇਹਦਾ ਸ਼੍ਰੈ, ਇਹਦੀ ਸਾਰੀ ਕਿਰਪਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਜਾਂਦੀ ਹੈ, ਕਿਉਂਕਿ ਉਹਨਾਂ ਦੀ ਅਪਾਰ ਕਿਰਪਾ ਤੋਂ ਬਿਨਾਂ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਅਪਾਰ ਕਿਰਪਾ ਤੋਂ ਬਿਨਾਂ ਇਹ ਸੰਭਵ ਨਹੀਂ ਸੀ ਹੋ ਸਕਦਾ। ਸੋ ਉਹਨਾਂ ਨੇ ਕਿਰਪਾ ਕੀਤੀ ਸਾਡੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਤੇ, ਔਰ ਲਗਭਗ ਲਗਭਗ ਛੇ ਮਹੀਨੇ ਤੋਂ ਪਹਿਲਾਂ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਸਾਰਿਆਂ ਨੂੰ ਇਕੱਤਰਿਤ ਕੀਤਾ ਔਰ ਸਾਨੂੰ ਕਿਹਾ ਕਿ ਆਪਾਂ ਬਹੁਤ ਸਦੀਆਂ ਬਾਅਦ ਕਿਤੇ ਆਹੀ ਜਾਂ ਇੱਕ ਸਮਾਂ, ਇੱਕ ਸਬੱਬ ਮਿਲਦਾ ਹੈ ਕਿ ਜੀਵਨ ਦੇ ਵਿੱਚ ਐਸਾ ਇੱਕ ਸਮਾਂ ਆਵੇ ਕਿ ਆਪਾਂ ਆਪਣੇ ਗੁਰੂ ਮਹਾਰਾਜ ਦੇ ਪ੍ਰਤੀ, ਅਸੀਂ ਇਸ ਪਵਿੱਤਰ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਦੇ ਪ੍ਰਤੀ ਕੁਝ ਕਰ ਸਕੀਏ। ਸੋ ਅਸੀਂ ਪੁੱਛਿਆ ਵੀ ਦੱਸੋ ਕੀ ਆਦੇਸ਼ ਨੇ? ਤੋ ਮੁੱਖ ਮੰਤਰੀ ਸਾਹਿਬ ਦਾ ਕਹਿਣਾ ਸੀ ਕਿ ਆਪਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜੋ ਸਾਢੇ ਤਿੰਨ ਸੌ ਸਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਜੋ ਸ਼ਹਾਦਤ ਦਾ ਦਿਹਾੜਾ ਆ ਰਿਹਾ, ਵੀ ਇਹਨੂੰ ਆਪਾਂ ਸ਼ਤਾਬਦੀ ਦੇ ਰੂਪ 'ਚ ਬੜੇ ਵੱਡੇ ਪੱਧਰ ਤੇ ਮਨਾਉਣਾ ਹੈ, ਤਾਂ ਜੋ ਗੁਰੂ ਸਾਹਿਬ ਦੀ ਜੋ ਸ਼ਹਾਦਤ ਹੋਈ ਹੈ, ਗੁਰੂ ਸਾਹਿਬ ਨੇ ਤਿਲਕ ਤੇ ਜਨੇਊ ਦੀ ਰੱਖਿਆ ਦੇ ਲਈ, ਸਾਡੀ ਧਾਰਮਿਕ ਆਜ਼ਾਦੀ ਦੇ ਲਈ, ਸਾਡੀ ਡੈਮੋਕ੍ਰੈਟਿਕ ਰਾਈਟਸ ਦੇ ਲਈ ਜੋ ਐਡੀ ਵੱਡੀ ਆਜ਼ਾਦੀ ਦੇ ਲਈ ਜੋ ਕੁਰਬਾਨੀ ਕੀਤੀ ਹੈ, ਜੋ ਸ਼ਹਾਦਤ ਦਿੱਤੀ ਹੈ, ਇਹਦੀ ਗੂੰਜ ਵੈਸੇ ਤਾਂ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੈਗੀ ਹੈ, ਪਰ ਆਪਾਂ ਇਸ ਚੀਜ਼ ਨੂੰ ਬੱਚਿਆਂ ਤੱਕ, ਸਾਡੀ ਆਉਣ ਵਾਲੀ ਜਨਰੇਸ਼ਨ ਤੱਕ, ਸਾਡੇ ਛੋਟੇ-ਛੋਟੇ ਬੱਚਿਆਂ ਤੱਕ ਇਹਨੂੰ ਪਹੁੰਚਾਉਣ ਦਾ ਯਤਨ ਕਰਨਾ ਹੈ, ਕਿਉਂਕਿ ਪਦਾਰਥਵਾਦੀ ਸਮਾਜ ਦੇ ਵਿੱਚ, ਮਟੀਰੀਅਲਿਸਟਿਕ ਵਰਲਡ ਦੇ ਵਿੱਚ ਜਿਹੜੇ ਸਾਡੇ ਆਉਣ ਵਾਲੀ ਜਨਰੇਸ਼ਨ, ਸਾਡੇ ਬੱਚੇ ਨੇ, ਉਹ ਸੋਸ਼ਲ ਮੀਡੀਆ ਦੇ ਨਾਲ, ਮੋਬਾਈਲ ਦੇ ਨਾਲ ਜੁੜੇ ਹੋਣ ਕਰਕੇ ਸ਼ਾਇਦ ਕਿਤੇ ਨਾ ਕਿਤੇ ਆਪਣੇ ਸੱਭਿਆਚਾਰ ਤੋਂ ਜਾਂ ਕਿਤੇ ਨਾ ਕਿਤੇ ਆਪਣੇ ਵਿਰਸੇ ਵਿਰਾਸਤ ਤੋਂ ਸੱਖਣੇ ਹੋ ਰਹੇ ਜਾ ਰਹੇ ਸੀ। ਸੋ ਮੁੱਖ ਮੰਤਰੀ ਸਾਹਿਬ ਨੇ ਇਹ ਬੜਾ ਵੱਡਾ ਇੱਕ ਇਤਿਹਾਸਕ ਫੈਸਲਾ ਲੈਂਦੇ ਹੋਏ ਆਦੇਸ਼ ਜਾਰੀ ਕੀਤੇ, ਗਰੁੱਪ ਆਫ ਮਿਨਿਸਟਰਸ ਦੀ ਇੱਕ ਕਮੇਟੀ ਬਣਾਈ, ਜਿਹਦੇ ਵਿੱਚ ਬਤੌਰ ਸਾਨੂੰ ਸਾਰਿਆਂ ਨੂੰ ਜ਼ਿੰਮੇਵਾਰੀ ਲਗਾਈ ਕਿ ਇਸ ਦੀ ਸਾਰੀ ਤਿਆਰੀ ਕਰੋ ਔਰ ਇਸ ਤਿਆਰੀ ਦੇ ਵਿੱਚ ਤੁਹਾਨੂੰ ਕਿਸੇ ਵੀ ਕਿਸਮ ਦੀ ਜ਼ਰੂਰਤ ਹੈ, ਮੈਂ ਅੱਧੀ ਰਾਤ ਨੂੰ ਵੀ ਤੁਹਾਡੇ ਲਈ ਇਸ ਕੰਮ ਦੇ ਲਈ ਬਿਲਕੁਲ ਹਾਜ਼ਰ ਹਾਂ। ਔਰ ਉਸੇ ਦੇ ਚੱਲਦੇ ਇੱਕ ਇੱਕ ਚੀਜ਼ ਅਸੀਂ ਸਾਡਾ ਜੋ ਅਸੀਂ ਰਿਲੀਜੀਅਸ ਪੈਨਲ ਤਿਆਰ ਕੀਤਾ, ਜਿਹਦੇ ਵਿੱਚ ਸੰਤ ਮਹਾਂਪੁਰਖ ਔਰ ਜਿਹਦੇ ਵਿੱਚ ਸਿੱਖ ਹਿਸਟੋਰੀਅਨ ਵਿਦਵਾਨ ਤੇ ਨਾਲ ਸਾਡੇ ਅਸੀਂ ਇਹ ਸਾਰਿਆਂ ਦੀ ਇੱਕ ਇੱਕ ਪੈਨਲ ਬਣਾ ਕੇ ਵੀ ਕਿਤੇ ਮਰਿਆਦਾ 'ਚ ਸਾਡੇ ਤੋਂ ਕੋਈ ਕਮੀ ਨਾ ਰਹਿ ਜਾਵੇ, ਕਿਉਂਕਿ ਅਸੀਂ ਅਸੀਂ ਤਾਂ ਸੇਵਾਦਾਰ ਬਣ ਕੇ ਕੰਮ ਕਰ ਰਹੇ ਹਾਂ, ਅਸੀਂ ਤਾਂ ਪਿੱਛੇ ਰਹਿ ਕੇ ਕੰਮ ਕਰ ਰਹੇ ਹਾਂ। ਅੱਗੇ ਅਸੀਂ ਕੋਸ਼ਿਸ਼ ਕੀਤੀ, ਪੂਰਾ ਜ਼ੋਰ ਲਗਾਇਆ ਕਿ ਅਸੀਂ ਸੰਤ ਸਮਾਜ ਦੇ ਜੋ ਸਾਨੂੰ ਦਿੱਤੇ ਹੋਏ ਦਿਸ਼ਾ ਨਿਰਦੇਸ਼ ਹੋਣ, ਅਸੀਂ ਉਹਦੇ ਤਹਿਤ ਇਹ ਸਾਰਾ ਪ੍ਰੋਗਰਾਮ ਕਰ ਸਕੀਏ। ਸੋ ਅਸੀਂ ਇੱਕ ਇੱਕ ਚੀਜ਼ ਆਪਣੇ ਵੱਲੋਂ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਕਿਤੇ ਕੁਤਾਹੀ ਨਾ ਹੋ ਸਕੇ, ਕਿਤੇ ਕੋਈ ਗਲਤੀ ਨਾ ਹੋ ਸਕੇ। ਅਸੀਂ ਆਪਣੇ ਰਿਲੀਜੀਅਸ ਪੈਨਲ ਤੋਂ ਅਪਰੂਵ ਕਰਵਾ ਕੇ ਕੱਲੀ ਕੱਲੀ ਚੀਜ਼ ਨੂੰ ਇੱਕ ਇੱਕ ਕਦਮ ਅਸੀਂ ਬੋਚ ਬੋਚ ਕੇ ਅੱਗੇ ਧਰਦੇ ਵਧਦੇ ਜਾ ਰਹੇ ਸੀ ਔਰ ਅੱਜ ਅਸੀਂ ਪੱਚੀਵੇਂ ਅੱਜ ਤਰੀਕ ਦੇ ਵਿੱਚ ਉਰੇ ਪਹੁੰਚੇ ਹੋਏ ਹਾਂ। ਔਰ ਮੈਂ ਇਹਦੇ ਵਿੱਚ ਇੱਕ ਗੱਲ ਹੋਰ ਵੀ ਸ਼ਾਮਲ ਕਰਨੀ ਚਾਹੂੰਗਾ। ਜਿਸ ਵਕਤ ਇਹ ਗੱਲ ਚੱਲੀ ਸੀ ਕਿ ਇਸ ਰਾਜ ਪੱਧਰੀ ਸਮਾਗਮਾਂ ਦੇ ਉੱਤੇ ਕਿੰਨਾ ਕੁ ਖਰਚਾ ਆਉਣਾ ਚਾਹੀਦਾ, ਤਾਂ ਅਸੀਂ ਇੱਕ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪਾਸ ਅਸੀਂ ਇਹ ਗੱਲ ਲੈ ਕੇ ਗਏ ਕਿ ਮੁੱਖ ਮੰਤਰੀ ਸਾਹਿਬ, ਸਾਨੂੰ ਦੱਸੋ ਵੀ ਆਪਾਂ ਕਿੰਨਾ ਬਜਟ ਰੱਖੀਏ ਤਾਂ ਜੋ ਆਪਾਂ ਰਾਜ ਪੱਧਰੀ ਸਮਾਗਮ ਕਰ ਸਕੀਏ। ਤਾਂ ਮੈਨੂੰ ਇਹ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਹੈ ਕਿ ਉਹਨਾਂ ਨੇ ਇਹ ਗੱਲ ਕਹੀ ਕਿ ਜਿਸ ਸਾਹਿਬ ਨੇ ਸਾਨੂੰ ਐਡੀਆਂ ਵਡਿਆਈਆਂ ਦੇਤੀਆਂ ਹੋਣ, ਜਿਸ ਸਾਹਿਬ ਨੇ ਸਾਨੂੰ ਇਸ ਖਿੱਤੇ Punjab ਦੀ ਸੇਵਾ ਕਰਨ ਦਾ ਐਡਾ ਵੱਡਾ ਮੌਕਾ ਦੇ ਦਿੱਤਾ ਹੋਵੇ, ਕਿ ਜਿਸ ਸਾਹਿਬ ਦੀ ਬਦੌਲਤ ਸਾਡੇ ਸਾਹ ਚੱਲਦੇ ਹੋਣ, ਤਾਂ ਉਸ ਸਾਹਿਬ ਦੇ ਲਈ ਵੀ ਕੋਈ ਬਜਟ ਹੋ ਸਕਦਾ? ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਖੁੱਲ੍ਹਾ ਬਜਟ, ਜਿੰਨਾ ਬਜਟ ਤੁਹਾਨੂੰ ਚਾਹੀਦਾ ਓਨਾ ਬਜਟ ਰੱਖੋ, ਕੋਈ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਕਿਸੇ ਕਿਸਮ ਦੀ ਦਿੱਕਤ ਨਹੀਂ ਹੋਣੀ ਚਾਹੀਦੀ। ਸੋ ਅਸੀਂ ਉਸੇ ਦਿਨ ਤੋਂ ਦਿਸ਼ਾ ਨਿਰਦੇਸ਼ ਲੈ ਕੇ ਜੋ Punjab ਦਾ ਸੱਭਿਆਚਾਰ ਤੇ ਸੈਰ ਸਪਾਟਾ ਵਿਭਾਗ ਆਪਣੀ ਜੋ ਬੈਸਟ ਆਫ the performance ਕਰ ਸਕਦਾ ਸੀ, ਅਸੀਂ ਉਹ ਕਰਨ ਦੀ ਕੋਸ਼ਿਸ਼ ਕਰਦੇ ਹੋਏ ਇਹ ਰਾਜ ਪੱਧਰੀ ਸਮਾਗਮ ਉਲੀਕੇ ਕਰਵਾਏ। ਔਰ ਇੱਕ ਗੱਲ ਮੈਂ ਉਹ ਜ਼ਰੂਰ ਕਹਿਣੀ ਚਾਹੂੰਗਾ, ਲੱਖ ਅਸੀਂ ਕੋਸ਼ਿਸ਼ ਕੀਤੀ ਹੋਵੇ, ਕਿਤੇ ਨਾ ਕਿਤੇ ਨਿਮਾਣੇ ਸਿੱਖ ਹੈ, ਗੁਰੂ ਪੰਥ ਦੇ ਦਾਸ ਹੈ, ਕੋਈ ਨਾ ਕੋਈ ਗਲਤੀਆਂ ਰਹਿ ਜਾਂਦੀਆਂ ਨੇ। ਹੋ ਸਕਦਾ ਕਿਤੇ ਕੋਈ ਜਾਣੇ ਅਣਜਾਣੇ ਦੇ ਵਿੱਚ ਕੋਈ ਗਲਤੀ ਰਹਿ ਗਈ ਹੋਵੇ। ਸੰਗਤ ਗੁਰੂ ਦਾ ਰੂਪ ਹੈ। ਮਹਾਰਾਜ ਨੇ ਸੰਗਤ ਨੂੰ ਦੁਨੀਆ ਦਾ ਸਭ ਤੋਂ ਵੱਡਾ ਰੁਤਬਾ ਦਿੱਤਾ। ਸੋ ਮਹਾਰਾਜ ਨੇ ਸੰਗਤ ਤੋਂ ਅਸੀਂ ਇਸ ਗੱਲ ਦੀ ਸਿਰ ਝੁਕਾ ਕੇ ਮਾਫੀ ਮੰਗਦੇ ਹਾਂ, ਜੇ ਪੂਰੇ ਪੂਰੇ ਸਮਾਗਮਾਂ ਦੇ ਵਿੱਚ ਕਿਤੇ ਵੀ ਸਾਡੇ ਤੋਂ, ਸਾਡੀ ਸਮੂਹ ਟੀਮ ਤੋਂ ਲੇਸ਼ ਮਾਤਰ ਵੀ ਕਿਤੇ ਕੋਈ ਗਲਤੀ ਰਹਿ ਗਈ ਹੋਵੇ, ਕੋਈ ਕਿਸੇ ਕਿਸਮ ਦੀ ਕਮੀ ਰਹਿ ਗਈ ਹੋਵੇ, ਅਸੀਂ ਸਿਰ ਝੁਕਾ ਕੇ ਤੁਹਾਡੇ ਤੋਂ ਇਸ ਗੱਲ ਦੀ ਖਿਮਾ ਮੰਗਦੇ ਹਾਂ। ਔਰ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਨਾ ਚਾਹੂੰਗਾ Punjab ਦੇ ਸਾਰੇ ਸਾਧੂ ਸੰਤ ਮਹਾਂਪੁਰਖਾਂ ਦਾ, ਜਿਨ੍ਹਾਂ ਨੇ ਆਪਣੀ ਅਪਾਰ ਕਿਰਪਾ ਕੀਤੀ ਔਰ ਇਸ ਸਟੇਜ ਤੋਂ ਬੈਠ ਕੇ ਆਪਣੀ ਇਸ ਤਰ੍ਹਾਂ ਦੀ ਜਿਹੜੀ ਸਾਡੀ ਖੁਸ਼ਬੂ ਸੀ, ਮਹਾਰਾਜ ਦੀ ਬਾਣੀ ਦੀ ਖੁਸ਼ਬੂ ਸੀ, ਉਹ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਈ। ਮਹਾਰਾਜ ਦੇ ਬਚਨ ਨੇ, ਗੁਰ ਕਿਰਪਾ ਜਹ ਨਰ ਕੋ ਕੀਨੀ, ਤੈ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਇਹ ਜਿਹੜਾ ਜੀਵਨ ਹੈ, ਇਹ ਜੀਵਨ ਜੀਵਨ ਦੇ ਵਿੱਚ ਇਹ ਅਸਲ ਦੇ ਵਿੱਚ ਜੋ ਮਨੋਰਥ ਹੈ, ਇਹ ਪਾਣੀ ਦੇ ਵਿੱਚ ਜਿਵੇਂ ਪਾਣੀ ਰਲ ਜਾਂਦਾ ਹੈ, ਐਵੇਂ ਜੋਤ ਦੇ ਵਿੱਚ ਜੋਤ ਰਲ ਜਾਣਾ ਇਸ ਜੀਵਨ ਦਾ ਅਸਲੀ ਮਨੋਰਥ ਹੈ। ਸੋ ਇੱਕ ਵਾਰ ਤੋਂ ਫੇਰ ਜਿੱਥੇ ਮੈਂ ਆਪਣੇ ਵੱਲੋਂ ਬਤੌਰ ਸੈਰ ਸਪਾਟਾ ਤੇ ਸੱਭਿਆਚਾਰਕ ਵਿਭਾਗ ਦੇ ਮੰਤਰੀ ਹੋਣ ਦੇ ਨਾਤੇ ਜੋ ਇਹ ਸੇਵਾ ਮਿਲੀ ਹੈ, ਮੈਂ ਆਪ ਸਭ ਦਾ ਧੰਨਵਾਦ ਕਰਦਾ। ਮੈਂ ਸਾਧੂ ਸਮਾਜ, ਸੰਤ ਸਮਾਜ ਦਾ ਧੰਨਵਾਦ ਕਰਦਾ। ਸਭ ਤੋਂ ਵੱਡਾ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਨ੍ਹਾਂ ਦੀ ਨਿੱਘੀ ਹਜ਼ੂਰੀ ਦੇ ਵਿੱਚ ਅਸੀਂ ਸਾਰੇ ਜਣੇ ਬੈਠੇ ਹਾਂ। ਔਰ ਵਿਸ਼ੇਸ਼ ਧੰਨਵਾਦ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ। ਪਿਛਲੇ ਤਿੰਨ ਦਿਨ ਤੋਂ ਵੱਧ ਸਮਾਂ ਹੋ ਗਿਆ, ਆਪਣੇ ਪਰਿਵਾਰ ਸਮੇਤ ਸਾਡੇ ਦੋਨੋਂ ਨੈਸ਼ਨਲ ਲੀਡਰ ਸਾਡੇ ਆਪਣੇ ਪਰਿਵਾਰਾਂ ਦੇ ਸਮੇਤ ਗੁਰੂ ਪੰਥ ਦੇ ਦਾਸ ਬਣ ਕੇ, ਨਿਮਾਣੇ ਬਣ ਕੇ ਇਸ ਸਮਾਗਮਾਂ ਦੇ ਵਿੱਚ ਹਿੱਸਾ ਲੈ ਰਹੇ ਹੈ। ਕੁਝ ਬੋਲਦੇ ਹੋਏ ਵੱਧ ਘੱਟ ਲਫ਼ਜ਼ ਬੋਲੇ ਹੋਣ, ਖਿਮਾ ਦੇ ਜਾਚਕ ਹੈ। ਆਓ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ। ਸ੍ਰੀ ਅਕਾਲ। ਨਿਮਾਣਿਆਂ ਦੇ ਮਾਣ ਗੁਰੂ, ਗੁਰੂ ਨਿਤਾਣਿਆਂ ਦੇ ਤਾਣ, ਗੁਰੂ ਨਿਓਟਿਆਂ ਦੀ ਓਟ, ਗੁਰੂ ਨਿਆਸਰਿਆਂ ਦੇ ਆਸਰੇ, ਗੁਰੂ ਨਿਗੱਤਿਆਂ ਦੇ।